ਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ।
ਸਾਥੀਓ, ਅੱਜ 2025 ਦਾ ਨਵਾਂ ਸਾਲ ਚੜ੍ਹਿਆ, ਪਹਿਲੀ ਤਰੀਕ, ਪਹਿਲਾ ਮਹੀਨਾ ਹੈ ਤੇ ਆਪਣੇ ਸਾਰੇ ਹੀ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤਾਂ ਅੱਜ ਪਿੰਡ ਰੱਜੀ ਵਾਲੇ ਦੇ ਵਿੱਚ ਸਾਡੇ ਬਲਾਕ ਪ੍ਰਧਾਨ ਅੰਬਰਜੀਤ ਕੌਰ ਤੇ ਨਾਲ ਬੱਗੇ ਪਿੱਪਲ ਤੋਂ ਸਾਡੇ ਭੈਣ ਜੀ, ਕੀ ਨਾਮ ਸੀਗਾ? ਕੁਲਵਿੰਦਰ ਕੌਰ, ਤੇ ਸਾਡੇ ਰੱਜੀ ਵਾਲੇ ਤੋਂ ਨਵੇਂ ਬਣੇ ਹੋਏ ਸਾਡੇ ਮਨਰੇਗਾ ਆਗੂ ਕਿਰਨਦੀਪ ਕੌਰ ਅਤੇ ਨੇੜੇ ਹੀ ਪਿੰਡ ਪੱਧਰੀ ਤੋਂ ਪਹੁੰਚੇ ਹੋਏ ਆ ਸਾਰੇ ਹੀ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣ ਲਈ। ਤਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਮੇਰੇ ਦੇਸ਼ ਵਾਸੀਆਂ ਨੂੰ ਪਰਮਾਤਮਾ ਦਿਨ ਦੁੱਗਣੀ ਚਾਰ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ, ਤਾਂ ਵਾਹਿਗੁਰੂ ਸਾਡੇ ਦੇ ਤਰੱਕੀਆਂ ਦੀ ਕਿਰਪਾ ਕਰੇ, ਸਾਡੇ ਲੋਕ ਅੱਗੇ ਵਧਣ ਫੁੱਲਣ ਤੇ ਇਕੱਠੇ ਹੋਣ ਤੇ ਆਪਣੇ ਹੱਕਾਂ ਦੀ ਇਕੱਠੇ ਹੋ ਕੇ ਲੜਾਈ ਕਰਦੇ ਰਹਿਣ। ਤਾਂ ਸਾਡੀ ਛੋਟੀ ਭੈਣ, ਕੀ ਨਾਮ ਆ? ਗੁਰਪ੍ਰੀਤ ਕੌਰ, ਜਿਹੜੇ ਸਾਡੇ ਆਉਣ ਵਾਲੇ ਸਮੇਂ 'ਚ ਹੱਕੀ ਮੰਗਾਂ ਲਈ ਅਸੀਂ ਸੰਘਰਸ਼ ਕਰਨ ਲਈ ਤਿਆਰੀ ਕਰ ਰਹੇ ਹਾਂ, ਉਹ ਸਾਡੇ ਭੈਣ ਜੀ ਗੁਰਪ੍ਰੀਤ ਕੌਰ ਪੜ੍ਹ ਕੇ ਸੁਣਾਉਣਗੇ। ਤਾਂ ਨਾਲ ਜਦੋਂ ਉਹ ਪੜ੍ਹ ਕੇ ਆਨਲਾਈਨ ਕਰਨਗੇ ਤੇ ਸਾਰੀ ਵੀਡੀਓ ਜਿਹੜੀ ਆ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਣਾ, ਕਿਉਂਕਿ ਅਸੀਂ ਠੰਡ ਵਿੱਚ ਮੋਟਰਸਾਈਕਲ ਤੇ ਨਹੀਂ ਜਾ ਸਕਦੇ। ਠੰਡ ਵਿੱਚ ਅਸੀਂ ਠਰਨ ਦੇ ਬਜਾਏ ਅਸੀਂ ਸੋਸ਼ਲ ਮੀਡੀਆ ਰਾਹੀਂ ਕੰਮ ਕਰ ਲਈਏ। ਤਾਂ ਇਸ ਵੀਡੀਓ ਨੂੰ ਸੁਣਨਾ ਚੰਗੀ ਤਰ੍ਹਾਂ ਤੇ ਨਾਲ ਆਹ ਇਸ਼ਤਿਹਾਰ ਪੜ੍ਹਨਾ ਤੇ ਆਉਣ ਵਾਲੇ ਪ੍ਰੋਗਰਾਮ 'ਚ ਅਸੀਂ ਵੱਡਾ ਇਕੱਠ ਕਰ ਸਕੀਏ। ਮੇਰੇ ਵੱਲੋਂ ਜੈ ਭੀਮ,
ਜੈ ਭਾਰਤ।
ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।
ਕਿਰਤੀ ਲੋਕੋ, ਜਾਗੋ, ਜੁੜੋ ਅਤੇ ਸੰਘਰਸ਼ ਕਰੋ। ਮਿਤੀ 11 ਫਰਵਰੀ 2025 ਨੂੰ ਡੀਸੀ ਦਫ਼ਤਰ ਫਿਰੋਜ਼ਪੁਰ ਸਾਹਮਣੇ ਜਾਗਰੂਕਤਾ ਰੈਲੀ ਵਿੱਚ ਅਗਲੀ ਰਣਨੀਤੀ ਦਾ ਕਰਾਂਗੇ ਐਲਾਨ। ਪੰਜਾਬ ਦੇ ਕਿਰਤੀ ਲੋਕੋ, ਆਓ ਹੇਠ ਲਿਖੇ ਮੁੱਦਿਆਂ ਉੱਤੇ ਪਿੰਡ-ਪਿੰਡ ਵਿੱਚ ਕਮੇਟੀ ਬਣਾ ਕੇ ਦੱਬੇ ਅਤੇ ਖੋਹੇ ਜਾ ਰਹੇ ਹੱਕਾਂ ਦੀ ਲੜਾਈ ਲੜੀਏ। ਯਾਦ ਰੱਖੋ, ਜਦੋਂ ਬੰਦੇ ਨੂੰ ਬਹੁਤ ਬਿਮਾਰੀਆਂ ਲੱਗ ਜਾਣ ਤਾਂ ਕਿਸੇ ਇੱਕ ਰੋਗ ਦੇ ਇਲਾਜ ਨਾਲ ਮਰੀਜ਼ ਤੰਦਰੁਸਤ ਨਹੀਂ ਹੁੰਦਾ, ਸਾਰੇ ਰੋਗਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈ। ਅੱਜ ਚੰਦ ਲੁਟੇਰੇ ਲੀਡਰਾਂ ਅਤੇ ਅਫਸਰਾਂ ਦੇ ਨਾਪਾਕ ਮਾਫੀਏ ਨੇ ਆਪਾਂ ਨੂੰ ਅਣਗਿਣਤ ਔਕੜਾਂ ਤੇ ਦੁੱਖਾਂ ਵਿੱਚ ਉਲਝਾ ਕੇ ਰਾਜ ਕਰਨਾ ਤੇ ਘਰ ਭਰਨਾ ਸਿੱਖ ਲਿਆ ਹੈ। ਇਸ ਲਈ ਲੋੜ ਹੈ ਕਿ ਅਸੀਂ ਵਿਗੜੀ ਹੋਈ ਟਾਹਣੀ ਨੂੰ ਸੁਲਝਾਉਣ ਲਈ ਤੰਦ ਫੜੀਏ ਅਤੇ ਆਪਣੇ ਸਾਂਝੇ ਦੁੱਖਾਂ ਉੱਤੇ ਸਾਂਝਾ ਮੁਹਾਜ਼ ਬਣਾ ਕੇ ਸਾਂਝੀ ਲੜਾਈ ਲੜੀਏ।
ਜੇਕਰ ਲੁੱਟਣ ਵਾਲੇ ਹਜ਼ਾਰਾਂ ਕੁ ਲੋਕ ਵੱਖ ਵੱਖ ਰਾਜਸੀ ਪਾਰਟੀਆਂ ਤੇ ਵੱਖ ਵੱਖ ਪ੍ਰਸ਼ਾਸਨਿਕ ਅਹੁਦਿਆਂ ਉੱਤੇ ਹੁੰਦੇ ਹੋਏ ਇੱਕ ਹੋ ਸਕਦੇ ਹਨ, ਤਾਂ ਆਪਾਂ ਲੁੱਟੇ ਜਾਣ ਵਾਲੇ ਕਰੋੜਾਂ ਲੋਕ ਅੱਡੋ ਅੱਡ ਹੋ ਕੇ ਲੁੱਟ ਅਤੇ ਕੁੱਟ ਕਿਉਂ ਖਾ ਰਹੇ?
ਅੱਗੇ ਕਰੀ ਚਲੋ, ਥੋੜਾ ਅੱਗੇ ਕਰੋ, ਦੂਰ ਕਰੋ ਇਹਨੂੰ। ਹਾਂ, ਬੋਲੀ ਚਲੋ।
ਚੇਤੇ ਰੱਖੋ, ਆਪਣੇ ਜਾਗਣ ਅਤੇ ਸਿਰ ਜੋੜ ਲੈਣ ਨਾਲ ਹੀ ਉਹਨਾਂ ਦਾ ਅੰਤ ਸਾਡੀ ਜਿੱਤ ਹੋਵੇਗੀ। ਸਮਾਜ ਨੂੰ ਜਾਤਾਂ ਪਾਤਾਂ ਅਤੇ ਧਰਮਾਂ ਵਿੱਚ ਵੰਡਣ ਤੋਂ ਉੱਪਰ ਉੱਠੀਏ ਅਤੇ ਸੁਰੱਖਿਅਤ ਰੁਜ਼ਗਾਰ ਦੇ ਬਣਦੇ ਸੰਵਿਧਾਨਕ ਹੱਕਾਂ ਲਈ ਸੰਘਰਸ਼ ਕਰੀਏ। ਲੋਕਤੰਤਰ ਵਿੱਚ ਤੁਸੀਂ ਮਾਲਿਕ ਹੋ। ਪਿੰਡ ਵਿੱਚ ਨਸ਼ੇ ਦੀ ਸਪਲਾਈ ਰੋਕੀ ਜਾਵੇ। ਇਸ ਦੇ ਨਾਲ ਹੀ ਪੀੜਤ ਨਸ਼ੇੜੀਆਂ ਦਾ ਇਲਾਜ ਅਤੇ ਮੁੜ ਵਸੇਬੇ ਲਈ ਠੋਸ ਨੀਤੀ ਅਤੇ ਪ੍ਰਬੰਧ ਕੀਤਾ ਜਾਵੇ। ਅੰਗਹੀਣ, ਬੁਢਾਪਾ, ਵਿਧਵਾ ਤੇ ਆਸ਼ਰਿਤ ਬੱਚਿਆਂ ਦੀ ਪੈਨਸ਼ਨ ਮਹਿੰਗਾਈ ਦਰ ਅਨੁਸਾਰ ਘੱਟੋ ਘੱਟ 5000 ਰੁਪਏ ਹੋਵੇ। ਬਜ਼ੁਰਗਾਂ ਦੀ ਪੈਨਸ਼ਨ ਉਮਰ 65 ਤੋਂ ਘਟਾ ਕੇ 60 ਸਾਲ ਹੋਵੇ। ਪੈਨਸ਼ਨ ਲੈਣ ਲਈ 2.5 ਏਕੜ ਜ਼ਮੀਨ ਅਤੇ ਹੋਰ ਆਮਦਨ ਹੱਦ ਸਮਾਪਤ ਕੀਤੀ ਜਾਵੇ। ਮਨਰੇਗਾ ਮਜ਼ਦੂਰਾਂ ਅਤੇ ਹੋਰ ਸਰਕਾਰੀ ਕੰਮਾਂ ਉੱਤੇ ਲੱਗੇ ਮਜ਼ਦੂਰਾਂ ਦੀ ਦਿਹਾੜੀ 700 ਰੁਪਏ ਹੋਵੇ। ਸਕਿਲਡ ਲੇਬਰ ਜਿਵੇਂ ਉਸਾਰੀ ਮਿਸਤਰੀ, ਪਲੰਬਰ, ਤਰਖਾਣ, ਡਰਾਈਵਰ ਅਤੇ ਹੋਰ ਸਕਿਲਡ ਮਜ਼ਦੂਰਾਂ ਦੀ ਦਿਹਾੜੀ 1000 ਰੁਪਏ ਹੋਵੇ। ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਸ਼ੁਰੂਆਤੀ ਤਨਖਾਹ 36,000 ਰੁਪਏ ਪ੍ਰਤੀ ਮਹੀਨੇ ਤੋਂ ਘੱਟ ਨਹੀਂ ਹੋਣੀ ਚਾਹੀਦੀ। ਮਿਨੀਮਮ ਲੇਬਰ ਗਰੰਟੀ ਲਾਗੂ ਕੀਤਾ ਜਾਵੇ। ਮਨਰੇਗਾ ਮਜ਼ਦੂਰਾਂ ਨੂੰ ਕੰਮ ਕਾਨੂੰਨ ਅਨੁਸਾਰ ਉਹਨਾਂ ਦੀ ਮੰਗ ਅਨੁਸਾਰ ਪੂਰੇ 100 ਦਿਨ ਦਿੱਤਾ ਜਾਵੇ। ਨਿਮਨ ਕਿਸਾਨਾਂ 5 ਏਕੜ ਤੱਕ ਨੂੰ ਮਨਰੇਗਾ ਐਕਟ 2012 ਦੀ ਸੋਧ ਅਨੁਸਾਰ ਖੇਤ ਵਿੱਚ ਕੰਮ ਕਰਦਿਆਂ ਸਬਜ਼ੀਆਂ ਉਗਾਉਣ ਅਤੇ ਪਸ਼ੂ ਪਾਲਣ ਦੇ ਧੰਦੇ ਉੱਤੇ ਮਿਹਨਤਾਨਾ ਦਿੱਤਾ ਜਾਵੇ। ਜਿਹੜੇ ਪਿੰਡ ਨਗਰ ਕੌਂਸਲ, ਨਗਰ ਪੰਚਾਇਤ ਅਤੇ ਦਿਹਾੜੀ ਦੇ ਹੱਦ ਅੰਦਰ ਆ ਗਏ ਹਨ, ਉੱਥੇ ਮਜ਼ਦੂਰਾਂ ਲਈ ਮਨਰੇਗਾ ਜਾਂ ਇਸ ਤਰਜ਼ ਉੱਤੇ 100 ਦਿਨ ਦਿਹਾੜੀ ਰੁਜ਼ਗਾਰ ਗਰੰਟੀ ਦੀ ਸਕੀਮ ਸ਼ੁਰੂ ਕੀਤੀ ਜਾਵੇ। ਸਰਕਾਰੀ ਸਕੂਲਾਂ ਵਿੱਚ ਮਾਸਟਰਾਂ, ਲੈਕਚਰਾਰਾਂ ਅਤੇ ਸਹਾਇਕ ਸਟਾਫ ਦੀਆਂ ਸਾਰੀਆਂ ਅਸਾਮੀਆਂ ਪੂਰੀਆਂ ਕੀਤੀਆਂ ਜਾਣ। ਅੰਗਰੇਜ਼ੀ ਵਿਸ਼ੇ ਦੇ ਵੱਖਰੇ ਅਧਿਆਪਕ ਰੱਖੇ ਜਾਣ। ਸਿੱਖਿਆ ਵਿਭਾਗ ਵਿੱਚ ਠੇਕਾ ਪ੍ਰਣਾਲੀ ਖਤਮ ਕਰਕੇ ਅਧਿਆਪਕ ਤੇ ਸਟਾਫ ਨੂੰ ਤਣਾਅ ਮੁਕਤ ਕੀਤਾ ਜਾਵੇ। ਇਹਨਾਂ ਤੋਂ ਸਿੱਖਿਆ ਬਾਹਰੀ ਕੰਮ ਲੈਣੇ ਬੰਦ ਕੀਤੇ ਜਾਣ। ਸੂਬੇ ਵਿੱਚ ਸਿੱਖਿਆ ਅਧਿਕਾਰ ਐਕਟ 2009 ਲਾਗੂ ਕੀਤਾ ਜਾਵੇ।
ਸਰਕਾਰੀ ਹਸਪਤਾਲ, ਡਿਸਪੈਂਸਰੀਆਂ ਵਿੱਚ ਡਾਕਟਰ, ਨਰਸਾਂ, ਸਹਾਇਕ
ਅੱਗੇ ਨੂੰ ਕਰੋ, ਆ ਇਹਨੂੰ ਅੱਗੇ ਕਰੋ, ਦੂਰ ਕਰ ਲਓ, ਬੋਲੀ ਚਲੋ।
ਸਹਾਇਕ ਸਟਾਫ ਅਤੇ ਦਵਾਈਆਂ ਆਬਾਦੀ ਦੇ ਲਿਹਾਜ਼ ਅਨੁਸਾਰ ਪੂਰੇ ਕੀਤੇ ਜਾਣ। ਸਿਹਤ ਵਿਭਾਗ ਵਿੱਚ ਪ੍ਰਾਈਵੇਟ ਠੇਕਾ ਪ੍ਰਣਾਲੀ ਬੰਦ ਹੋਵੇ। ਖੇਤੀ ਨੀਤੀ ਲਾਗੂ ਹੋਵੇ, ਕਣਕ, ਝੋਨੇ ਵਾਂਗ ਸਾਰੀਆਂ ਬਦਲਵੀਆਂ ਫਸਲਾਂ ਦੇ ਭਾਅ ਨੂੰ ਕਾਨੂੰਨੀ ਦਰਜਾ ਮਿਲੇ। ਖੇਤੀ ਲਈ ਕੋਆਪਰੇਟਿਵ ਸੁਸਾਇਟੀਆਂ ਵਿੱਚ ਸੰਦ, ਖਾਦ, ਦਵਾਈਆਂ ਅਤੇ ਹੋਰ ਸਾਧਨ ਵਾਜਬ ਰੇਟਾਂ ਉੱਤੇ ਕਿਸਾਨਾਂ ਲਈ ਉਪਲਬਧ ਹੋਣ। ਕੋਆਪਰੇਟਿਵ ਸੁਸਾਇਟੀਆਂ ਵਿੱਚ ਰਾਜਨੀਤਿਕ ਦਖਲ ਘਟਾਇਆ ਜਾਵੇ। ਸੂਬੇ ਵਿੱਚ ਫਸਲਾਂ ਦੇ ਉਤਪਾਦਨ ਅਨੁਸਾਰ ਖੇਤੀ ਆਧਾਰਿਤ ਸਨਅਤਾਂ ਪਿੰਡ ਵਿੱਚ ਲਿਆਉਣ ਲਈ ਉਦਯੋਗਿਕ ਨੀਤੀ ਬਣੇ। ਇਹਨਾਂ ਸਨਅਤਾਂ ਵਿੱਚ ਪੰਜਾਬੀਆਂ ਲਈ ਸੁਰੱਖਿਅਤ ਰੁਜ਼ਗਾਰ ਮਹਿੰਗਾਈ ਦਰਾਂ ਨਾਲ ਮਿਹਨਤਾਨੇ ਮਿਨੀਮਮ ਲੇਬਰ ਗਾਰੰਟੀ ਲਾਅ ਤਹਿਤ ਮਿਲੇ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀ ਸਮੇਤ 20 ਸਾਲ ਪੂਰੇ ਕਰ ਚੁੱਕੇ ਕੈਦੀ ਰਿਹਾਅ ਕੀਤੇ ਜਾਣ। ਕਾਲੇ ਕਾਨੂੰਨਾਂ ਤਹਿਤ ਬਿਨਾਂ ਕੇਸ ਚਲਾਏ ਡੱਕੇ ਬੁੱਧੀਜੀਵੀ ਤੇ ਸੰਘਰਸ਼ ਕੈਦੀ ਛੱਡੇ ਜਾਣ। ਝੂਠੇ ਪਰਚੇ ਬਿਲਕੁਲ ਬੰਦ ਹੋਣ। ਧਾਰਮਿਕ ਸਥਾਨਾਂ ਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਖਿਲਾਫ਼ ਸਖ਼ਤ ਕਾਨੂੰਨ ਬਣੇ। ਦੋਸ਼ੀਆਂ ਨੂੰ ਸਜ਼ਾਵਾਂ ਲਈ ਫਾਸਟ ਟਰੈਕ ਅਦਾਲਤ ਵਿੱਚ ਮੁਕੱਦਮਾ ਚੱਲੇ ਅਤੇ ਧਰਮ ਦੇ ਨਾਂ ਤੇ ਅੱਗ ਲਾਉਣ ਅਤੇ ਫੁੱਟ ਪਾਉਣ ਵਾਲਿਆਂ ਖਿਲਾਫ਼ ਸਖ਼ਤ ਕਾਰਵਾਈਆਂ ਹੋਣ। ਸੂਬੇ ਵਿੱਚ ਹਰ ਰੋਜ਼ ਸੁਪਾਰੀ ਕਤਲਾਂ, ਫਿਰੌਤੀਆਂ ਤੇ ਗੈਂਗਸਟਰਵਾਦ ਨੂੰ ਰੋਕਣ ਲਈ ਠੋਸ ਸੁਰੱਖਿਆ ਨੀਤੀ ਬਣੇ ਅਤੇ ਨੌਜਵਾਨਾਂ ਨੂੰ ਜੁਰਮ ਦੀ ਰਾਹ ਤੋਂ ਮੋੜਨ ਲਈ ਉਪਰਾਲੇ ਕੀਤੇ ਜਾਣ।
ਦੂਰ ਰੱਖੀ, ਆਵਾਜ਼ ਘਰ ਜਾਂਦੀ ਹੈ, ਦੂਰ ਨਹੀਂ ਰੱਖਣੀ।
ਸਰਕਾਰੀ ਅਹੁਦਿਆਂ ਉੱਤੇ ਬੈਠੇ ਭ੍ਰਿਸ਼ਟ ਲੀਡਰਾਂ ਅਤੇ ਭ੍ਰਿਸ਼ਟ ਅਫ਼ਸਰਸ਼ਾਹਾਂ ਖਿਲਾਫ਼ ਦੇਸ਼ ਧਰੋਹ ਦੇ ਮੁਕੱਦਮੇ ਚਲਾਏ ਜਾਣ, ਅਹੁਦਿਆਂ ਤੋਂ ਬਰਖਾਸਤ ਕੀਤਾ ਜਾਵੇ ਅਤੇ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ। ਭਾਰਤ ਪਾਕਿਸਤਾਨ ਵਪਾਰ ਲਈ ਅਟਾਰੀ ਅਤੇ ਵਾਹਗਾ ਬਾਰਡਰ ਖੋਲ੍ਹ ਜਾਣ ਤੋਂ ਕਿਸਾਨਾਂ ਅਤੇ ਵਪਾਰੀਆਂ ਦੀ ਆਮਦਨ ਵੱਧ ਸਕੇ ਤੇ ਮਜ਼ਦੂਰਾਂ ਨੂੰ ਕੰਮ ਮਿਲ ਸਕੇ। ਪੰਜਾਬ ਰਾਹੀਂ ਦੇਸ਼ ਵਿੱਚ ਹੋਣ ਵਾਲੇ ਵਪਾਰ ਦਾ ਪੰਜਾਬ ਨੂੰ ਵਿਸ਼ੇਸ਼ ਟੈਕਸ ਮਿਲੇ। ਪਾਣੀ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਅਤੇ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਰੋਕੀ ਜਾਵੇ। ਸ਼ਹਿਰਾਂ ਵਿੱਚ ਕੂੜਾ ਪ੍ਰਬੰਧਨ ਹੋਵੇ, ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਪਲਾਂਟਾਂ ਰਾਹੀਂ ਸਾਫ਼ ਕਰਕੇ ਸਿੰਚਾਈ ਦਾ ਰੀਯੂਜ਼ ਕੀਤਾ ਜਾਵੇ। ਨਹਿਰਾਂ ਤੇ ਤਲੇ ਕੱਚੇ ਰੱਖੇ ਜਾਣ ਅਤੇ ਗੰਦੇ ਨਾਲੇ ਪੱਕੇ ਕੀਤੇ ਜਾਣ।
ਧਰਤੀ ਹੇਠਾਂ ਕਾਰਖਾਨਿਆਂ ਦਾ ਗੰਦਾ ਪਾਣੀ ਪਾਉਣ ਦੀ ਸਜ਼ਾ ਉਮਰ ਕੈਦ ਹੋਵੇ ਤੇ ਇਸ ਲਈ ਕਾਨੂੰਨ ਬਣੇ। ਸਾਡੀਆਂ ਔਕੜਾਂ ਦਾ ਮੂਲ ਕਾਰਨ ਭ੍ਰਿਸ਼ਟਾਚਾਰ ਹੈ। ਇਸ ਨਾਲ ਲੜੇ ਬਿਨਾਂ ਪੰਜਾਬ ਅਤੇ ਪੰਜਾਬੀ ਦੋਵੇਂ ਉੱਜੜ ਰਹੇ ਹਨ। ਮੈਂ 2016 ਵਿੱਚ 2050 ਪੈਨਸ਼ਨ ਦੀ ਅਤੇ ਦਿਵਾਵਾਂਗਾ ਅਤੇ ਨੌਕਰੀਆਂ ਦੇ 1995 ਐਕਟ ਅਨੁਸਾਰ ਬੈਕ ਲਾਗ ਦੀ ਲੜਾਈ ਲੜੀ ਅਤੇ ਉਹਨਾਂ ਦੇ ਸਹਿਯੋਗ ਨਾਲ ਪੈਨਸ਼ਨ 15 ਤੋਂ 3000 ਸਰਕਾਰੀ ਨੌਕਰੀਆਂ ਲਵਾਈਆਂ। ਪੰਜਾਬੀਓ, ਮਿਲ ਕੇ ਲੜਾਂਗੇ ਤਾਂ ਹੁਣ ਵੀ ਜਿੱਤਾਂਗੇ।
ਸਾਥੀਓ, ਤੁਸੀਂ ਸੁਣ ਲਿਆ, ਤੁਹਾਨੂੰ ਇਸ਼ਤਿਹਾਰ ਮਿਲ ਗਿਆ। ਮੈਨੂੰ ਪੂਰੀ ਆਸ ਆ ਕਿ ਆਪਾਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਅੱਗੇ ਦੇ ਅੱਗੇ ਸੁਨੇਹਾ ਲਾਣਾ। ਤਾਂ ਹੁਣ ਆਪਾਂ ਇਜਾਜ਼ਤ ਲੈਂਦੇ ਆ, ਇੱਕ ਫੋਟੋ ਬਣਾਉਣੀ ਆ। ਇਸ਼ਤਿਹਾਰ ਆ ਗਏ ਸਾਰਿਆਂ ਕੋਲੇ, ਉੱਪਰ ਕਰਕੇ ਉਹ ਫੋਟੋ ਮੈਂ ਬਣਵਾਉਣਾ ਤੇ ਫੋਟੋ ਜਿਹੜੀ ਹੈਗੀ ਆ ਅੱਗੇ ਆਪਾਂ ਵਧਾ ਸਕੀਏ। ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ ਜੀ।
ਜੈ ਭਾਰਤ।